ਲਓ ਜੀ, ਪੈ ਗਏ ਅਸੀਂ ਬੰਗਿਆਂ ਦੇ ਰਾਹ ਨੂੰ ਤੇ ਚੱਲੇ ਆ ਰਾਜਾ ਸਾਹਿਬ ਮੱਥਾ ਟੇਕਣ। ਬਾਕੀ ਘਰ ਦੇ ਚੱਲ ਗਏ ਪਹਿਲੇ ਹੀ ਸਾਰੇ। ਅੱਜ ਅਸੀਂ ਚੱਲੇ ਮੋਟਰਸਾਈਕਲ ਤੇ, ਮੈਂ ਤੇ
ਬਹੁਤ ਬਹੁਤ ਧੰਨਵਾਦ ਹੈ ਸਾਧ ਸੰਗਤ ਜੀ। ਦੇਖ ਕੇ ਜੀ, ਦੇਖ ਕੇ ਸਾਧ ਸੰਗਤ ਜੀ।
5-7 ਕਿਲੋਮੀਟਰ ਪਿੱਛੋਂ ਰਸ਼ ਸ਼ੁਰੂ ਹੋਇਆ ਆ। ਲੋਕੀ ਪੈਦਲ ਵੀ ਤੁਰੇ ਜਾਂਦੇ ਆ। ਮੈਂ ਤਾਂ ਪਿੱਛੇ ਦੇਖ ਲਾ ਭਰਾਵਾ। ਰਸ਼ ਬਹੁਤ। ਲਾਤਾ ਮੋਟਰਸਾਈਕਲ, ਉਹ ਖੜਾ ਮੋਟਰਸਾਈਕਲ ਪਰੇ, ਆਹ ਦੇ ਖੜਾ। ਆਹੋ। ਪਿੱਛੇ 5-6 ਕਿਲੋਮੀਟਰ ਪਿੱਛੇ ਤਾਂ ਗੱਡੀਆਂ ਖੜੀਆਂ ਕਰਤੀਆਂ ਨੇ। ਆਹ ਦੇ ਲੰਗਰ ਠੰਡੇ ਹੀ ਆ। ਪਾਣੀ ਦਾ ਘੱਟ ਵਾ ਇੱਥੇ, ਠੰਡਾ ਜੂਸ ਜ਼ਿਆਦਾ ਆ ਲੰਗਰਾਂ ਦੇ ਵਿੱਚ। ਬੂਟੇ ਵੀ ਦਿੰਦੇ ਆ ਦੇ ਫ੍ਰੀ ਬੂਟੇ, ਲੰਗਰ ਫ੍ਰੀ ਸੇਵਾ ਬੂਟਿਆਂ ਦੀ। ਆਹ ਕਾਹਦਾ ਠੰਡੀ ਲੱਸੀ ਦਾ ਲੰਗਰ, ਉਹ ਕੋਲਡ ਕੌਫੀ। ਕੋਲਡ ਕੌਫੀ ਦਾ ਲੰਗਰ। ਬਨਾਨਾ ਸ਼ੇਕ ਪੀਂਦੇ ਅਸੀਂ, ਮੈਂ ਤਾਂ ਮੰਮੀ। Blood donation camp.
ਇਹ ਪੌਣੇ 50 ਦੇ ਚਾਰ ਵੱਡੇ, ਪੌਣੇ 50 ਦੇ ਚਾਰ।
ਬਹੁਤ ਰਸ਼ ਹੈ ਵੀ। ਟੈਟੂ ਬਣਾ ਲਓ ਫ੍ਰੀ, ਪੈਸੇ ਲੱਗਦੇ। ਉਹ ਫ੍ਰੀ ਫ੍ਰੀ ਵਾਲੀਆਂ ਚੀਜ਼ਾਂ ਦੇਖ ਕੇ ਮੂੰਹ ਚੋਂ ਫ੍ਰੀ ਨਿਕਲ ਗਿਆ। ਬਹੁਤ ਰਸ਼ ਆ ਨਾ ਵੀ, ਹਨਾ? ਆ ਐਨਕਾਂ। ਠੰਡਿਆਂ ਦੀ ਸੇਵਾ, free cold drink, free medical camp. ਇੱਕ ਹੋਰ ਟੈਟੂ ਸ਼ੋਪ ਆ ਗਈ। ਇਹ ਹੈ ਜੀ ਰਾਜਾ ਸਾਹਿਬ ਦਾ ਮੇਲਾ ਬੰਗਿਆਂ ਦੇ ਕੋਲ। ਇਹ ਲੰਗਰ ਆ ਗਿਆ ਜੀ, ਲੰਗਰ ਨੰਬਰ 135, 36, ਪਤਾ ਨਹੀਂ ਕਿੰਨੇ ਹੋਣੇ ਯਾਰ, ਉੱਤੇ ਨਹੀਂ ਗਿਣ ਹੁੰਦੇ। ਬਹੁਤ ਲੰਗਰ ਲੱਗੇ ਹੋਏ ਆ। Security system alert. ਮੌਸਮ ਠੰਡਾ ਹੋਇਆ ਆ, ਉੱਧਰ ਲੰਗਰ ਬਣਦਾ ਪਿਆ। ਬਹੁਤ ਦੁਨੀਆ ਬਈ, ਬਹੁਤ ਜ਼ਿਆਦਾ ਰਸ਼ ਜਿਹਨੂੰ ਕਹਿੰਦੇ ਆ। ਆ ਗਲਾਸ ਲਾ, ਗਲਾਸ ਗਾਰਡ। ਜਨਰੇਟਰ। ਆਉਂਦੀ ਆ ਕਰਨਾਣੇ ਵੱਲੋਂ ਸੜਕ, ਦੇਖੋ ਕਿੱਦਾਂ ਰਸ਼। ਦੁੱਧ ਸੋਡਾ ਤੇ ਪਕੌੜੀਆਂ ਵਾਲਾ। ਸੇਵਾਦਾਰ। ਸੇਵਾਦਾਰ, ਸੇਵਾਦਾਰ ਬਹੁਤ। ਇਹ ਪ੍ਰਸ਼ਾਦ ਦੀਆਂ ਦੁਕਾਨਾਂ ਆ ਗਈਆਂ, ਰੁਮਾਲ ਦੀਆਂ, ਪ੍ਰਸ਼ਾਦ ਦੀਆਂ। ਬਹੁਤ ਰਸ਼ ਆ ਮਤਾ।
ਰਾਜਾ ਸਾਹਿਬ ਬਹੁਤ ਜ਼ਿਆਦਾ ਰਸ਼। ਇੱਕ ਉਹ ਪਰੇ ਵੀ ਉਹ ਮੋਟਰਸਾਈਕਲ ਸਟੈਂਡ ਆ ਤੇ ਇੱਕ ਇੱਧਰ ਵੀ ਆ। ਦੇਖੋ, ਗੱਡੀਆਂ ਤਾਂ ਮੇਰੇ ਖਿਆਲ ਨਾਲ ਪਿੱਛੇ ਰੁਕੀ ਜਾਂਦੀਆਂ ਆ। ਬਹੁਤ ਆਣ ਜਾਣ ਯਾਰ ਰਸ਼, ਬਹੁਤ ਰਸ਼ ਵਾ ਜੀ, ਬਹੁਤ ਜ਼ਿਆਦਾ। ਬੰਗਿਆਂ ਤੱਕ ਰਸ਼ ਵਾ, ਬੰਗਿਆਂ ਤੱਕ ਰਸ਼। ਆਹ ਦੇਖ ਲਓ, ਬੰਗਾ ਆ ਗਿਆ ਬੰਗਾ, ਕਿੰਨਾ ਰਸ਼ ਵਾ ਟਰਾਲੀਆਂ ਲਈ ਵੀ।